ਅੱਜ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੀ ਜਿਹੜੀ ਇੱਕ ਵਿਸ਼ੇਸ਼ ਬੈਠਕ ਹੈ ਹੁਸ਼ਿਆਰਪੁਰ ਦੇ ਵਿੱਚ, ਸਾਡੇ ਸੀਨੀਅਰ ਬੋਡੀ ਦੇ ਸਾਡੇ ਡਾਕਟਰ ਮਨਮੋਹਨ ਸਿੰਘ ਜੀ ਦੀ ਦੇਖ ਰੇਖ ਦੇ ਵਿੱਚ ਅੱਜ ਹੁਸ਼ਿਆਰਪੁਰ ਹੋਈ ਆ ਔਰ ਸਾਡੇ ਨਾਲ ਲੀਗਲ ਸੈੱਲ ਦੇ ਜਿਹੜੇ ਐਡਵੋਕੇਟ ਸੁਨੀਲ ਪ੍ਰੈਸ਼ਰ ਜੀ, ਅਨਿਲ ਭਾਰਦਵਾਜ ਜੀ, ਰਾਹੁਲ ਜੀ ਔਰ ਮੈਂ ਰਾਮਪਾਲ ਸ਼ਰਮਾ, ਸੰਗਠਨ ਮੰਤਰੀ ਪੰਜਾਬ ਪ੍ਰਦੇਸ਼। ਅੱਜ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੀ ਅੱਜ ਅਸੀਂ SSP ਸਾਹਿਬ ਨੂੰ, ਨਵ ਨਿਯੁਕਤ SSP ਸਾਹਿਬ ਨੂੰ ਅੱਜ ਅਸੀਂ ਮਿਲੇ ਆ, ਉਹਨਾਂ ਦਾ welcome, ਉਹਨਾਂ ਦਾ ਜੀ ਆਇਆਂ ਕੀਤਾ ਆ ਔਰ ਉਹਨਾਂ ਦੇ ਨਾਲ ਨਾਲ ਅਸੀਂ ਉਹਨਾਂ ਨੂੰ ਅੱਜ ਪੰਜਾਬ ਸਰਕਾਰ ਦੁਆਰਾ ਜਿਹੜਾ ਸਰਾਹਨੀय ਕਦਮ ਜਿਹੜਾ ਹੈਗਾ ਆ, ਪੰਜਾਬ ਸਰਕਾਰ ਦੁਆਰਾ ਨਸ਼ਿਆਂ ਦੇ ਉੱਤੇ ਲੈ ਕੇ ਪ੍ਰਸ਼ਾਸਨ ਦਾ ਜਿਹੜਾ ਆ ਸਰਾਹਨੀय ਕਦਮ ਜਿਹੜਾ ਹੈਗਾ ਆ, ਉਹ ਦਿਨ ਪ੍ਰਤੀ ਦਿਨ ਜਿਹੜਾ ਆ ਉਹ ਸਾਹਮਣੇ ਆ ਰਿਹਾ ਆ ਕਿ ਜਿਹੜਾ ਨਸ਼ਿਆਂ ਨੂੰ ਨਕੇਲ ਪਾਉਣ ਦੇ ਲਈ ਜਿਹੜਾ ਆ, ਜਿਹੜਾ ਸਾਡਾ ਆਲਾ ਕਮਾਨ ਅਧਿਕਾਰੀ ਨੇ ਪੁਰਜ਼ੋਰ ਜ਼ੋਰ ਲਾ ਰਹੇ ਨੇ। ਹਾਂ, ਹਾਲਾਂਕਿ ਥੋੜਾ ਲੇਟ ਪ੍ਰੋਸੈਸ ਚੱਲਿਆ, ਲੇਕਿਨ ਪੰਜਾਬ ਸਰਕਾਰ ਦੀ ਅਸੀਂ ਸਰਾਹਨਾ ਕਰਦੇ ਹਾਂ, ਕਿਉਂਕਿ ਜਿਹੜਾ ਇੱਕ ਆਤੰਕਵਾਦ ਦਾ ਜਿਹੜੀ ਦਰਿਆ ਹੈਗਾ ਆ, ਇਹ ਜਿਹੜਾ ਪੰਜਾਬ ਦੇ ਵਿੱਚ ਇਹਦਾ ਰੂਪ ਚੇਂਜ ਹੋ ਗਿਆ ਆ ਨਸ਼ਿਆਂ ਦੇ ਦੁਆਰਾ। ਪਹਿਲੇ ਹੋਰ ਤਰੀਕੇ ਦੇ ਨਾਲ ਜਿਹੜਾ ਆ ਆਤੰਕਵਾਦ, ਜਿਹੜਾ ਪਿਛਲੇ ਕਾਲਾ ਦੌਰ ਤੁਸੀਂ ਦੇਖਿਆ ਆਤੰਕਵਾਦ ਦਾ, ਲੇਕਿਨ ਜਿਹੜਾ ਇਹ ਆਤੰਕਵਾਦ ਨਸ਼ਿਆਂ ਦਾ ਆ, ਇਹ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈ। ਦੂਸਰਾ, ਅਸੀਂ ਆਪਣੀ ਪਾਰਟੀ ਵੱਲੋਂ ਪੁਰਜ਼ੋਰ ਨਿੰਦਾ ਕਰਦੇ ਹਾਂ ਕਿ ਪਿਛਲੇ ਸਮੇਂ ਜਿਹੜਾ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਪੰਜਾਬ ਦੇ ਵਿੱਚ, ਉਹ ਬਿਲਕੁਲ ਖਰਾਬ ਹੋ ਰਹੀ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਸ਼ਿਵ ਸੈਨਾ ਨੇਤਾਵਾਂ ਦੇ ਉੱਤੇ ਜਿਹੜੇ ਪੈਟਰੋਲ ਬੰਬ ਦੇ ਦੁਆਰਾ ਹਮਲੇ ਔਰ ਪਿਛਲੇ ਦਿਨਾਂ ਬਟਾਲੇ ਦੇ ਵਿੱਚ ਹਮਲਾ ਹੋਇਆ ਡਰੋਨ ਦੇ ਰਾਹੀਂ ਔਰ ਸਾਡੇ ਜਲੰਧਰ ਦੇ ਵਿੱਚ ਜਿਹੜੇ ਕੈਬਨਿਟ ਮਿਨਿਸਟਰ ਜਿਹੜੇ ਮਨੋਰੰਜਨ ਕਾਲੀਆ ਨੇ, ਉਹਨਾਂ ਦੇ ਉੱਤੇ ਜਿਹੜਾ ਹੈਗਾ, ਉਹਨਾਂ ਦੇ ਘਰ ਦੇ ਉੱਤੇ ਜਿਹੜਾ ਆ ਡਰੋਨ ਦੇ ਨਾਲ ਹਮਲਾ ਹੋਇਆ ਆ। ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਪੁਰਜ਼ੋਰ ਨਿੰਦਾ ਕਰਦੀ ਆ। ਹਾਂ, ਹਾਲਾਂਕਿ ਸਾਡੇ ADGP law and order ਦੇ ਜਿਹੜੇ ਅਰਪਿਤ ਸ਼ੁਕਲਾ ਜੀ ਆ ਔਰ ਆਲਾ ਕਮਾਨ ਅਧਿਕਾਰੀ ਨੇ ਜਲੰਧਰ ਦੇ ਔਰ ਮੈਡਮ CP ਸਾਹਿਬ ਜਿਹੜੇ ਆ ਧਨਪ੍ਰੀਤ ਕੌਰ ਜੀ, ਇਹਨਾਂ ਦੀ ਮਿਹਨਤ ਜਿਹੜੀ ਆ ਰੰਗ ਲਾਈ ਆ ਕਿ ਇੱਕ 24 ਘੰਟੇ ਦੇ ਅੰਦਰ ਅੰਦਰ ਹੀ ਜਿਹੜੇ ਆ ਦੋ ਆਰੋਪੀ ਜਿਹੜੇ ਆ ਫੜੇ ਗਏ ਆ। ਪਰ ਅਸੀਂ ਚਿੰਤਾ ਵੀ ਜ਼ਾਹਰ ਕਰਦੇ ਆ ਕਿ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈਗੀ ਆ, ਉਹ ਖਰਾਬ ਹੋ ਰਹੀ ਆ ਔਰ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਆ ਕਿ ਆਲਾ ਕਮਾਨ ਅਧਿਕਾਰੀਆਂ ਨੂੰ ਕੜੇ ਨਿਰਦੇਸ਼ ਦੇਣੇ ਚਾਹੀਦੇ ਆ ਔਰ ਬਿਨਾਂ ਹਸਤਕਸ਼ੇਪ ਤੋਂ ਇਹਨਾਂ ਨੂੰ ਫ੍ਰੀ ਹੈਂਡ ਛੱਡਣਾ ਚਾਹੀਦਾ ਆ, ਕਿਉਂਕਿ ਜਿਹੜੇ ਦੋ ਆਰੋਪੀ ਫੜੇ ਆ, ਇਹ ਲਖਵੀਰ ਸਿੰਘ ਲੰਡਾ ਔਰ ਜਿਹੜੇ ਬੱਬਰ ਖਾਲਸਾ, ਜਿਹੜੇ ISI ਦਾ ਜਿਹੜਾ ਵਿਦੇਸ਼ਾਂ ਦੇ ਵਿੱਚ ਬੈਠ ਕੇ ਜਿਹੜੇ ਪੰਨੂ ਵਰਗੇ ਲੋਕ ਜਿਹੜੇ ਆਪਸੀ ਭਾਈਚਾਰੇ ਨੂੰ ਖਰਾਬ ਕਰਨ ਦੇ ਲਈ ਨਿਰੰਤਰ ਜਿਹੜਾ ਪ੍ਰਯਾਸ ਕਰਦੇ ਨੇ ਔਰ ਚੰਦ ਪੈਸਿਆਂ ਦੀ ਖਾਤਰ ਸਾਡੇ ਨੌਜਵਾਨੀ ਜਿਹੜੀ ਆ ਖਰਾਬ ਕਰ ਰਹੇ ਨੇ। ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਭਾਰਤ ਸਰਕਾਰ ਕੋਲੋਂ ਵੀ ਕਿ ਪੰਜਾਬ ਸਰਕਾਰ ਨੂੰ ਬਿਲਕੁਲ ਜਿਹੜਾ ਆ ਉਹ ਕੋਆਪਰੇਟ ਕਰਨਾ ਚਾਹੀਦਾ ਆ ਕੇਂਦਰ ਸਰਕਾਰ ਨੂੰ। ਕੇਂਦਰ ਸਰਕਾਰ ਦੀ ਜਿਹੜੀ ਆ ਕਥਨੀ ਔਰ ਕਰਨੀ ਦੇ ਵਿੱਚ ਫਰਕ ਆ। ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਕੇਂਦਰ ਸਰਕਾਰ ਨੂੰ ਚੇਤਾਉਂਦੀ ਵੀ ਹੈ ਕਿ ਗੁਰਵੰਤ ਸਿੰਘ ਪੰਨੂ ਨੂੰ ਜਿਹਦੇ ਤੇ ਭਾਰਤ ਸਰਕਾਰ ਦਾ ਜਿਹੜਾ ਆਰੋਪੀ ਆ, ਜਿਹਦੇ ਤੇ ਦੇਸ਼ ਦਰੋਹ ਦਾ ਪਰਚਾ ਆ ਔਰ ਭਗੌੜਾ ਆ, ਉਹਨੂੰ ਪੰਜਾਬ ਦੇ ਵਿੱਚ ਲਿਆ ਕੇ, ਉਹਨੂੰ ਭਾਰਤ ਦੇ ਵਿੱਚ ਲਿਆ ਕੇ ਉਹਨੂੰ ਜਿਹੜਾ ਹੈਗਾ ਕੜੀ ਦੇ ਕੜੀ ਸਜ਼ਾ ਜਿਹੜੀ ਆ ਸੰਵਿਧਾਨ ਦੇ ਅਨੁਸਾਰ ਦੇਣੀ ਚਾਹੀਦੀ ਆ, ਕਿਉਂਕਿ ਕਦੀ ਉਹ ਹਿੰਦੂ ਸਿੱਖਾਂ ਦੇ ਵਿੱਚ ਦਰਾਰ ਪੈਦਾ ਕਰਦਾ ਆ, ਕਦੀ ਉਹ ਸਾਡੇ ਦਲਿਤ ਭਾਈਚਾਰੇ ਦੇ ਉੱਤੇ ਪੈਦਾ ਕਰਦਾ ਆ। ਅਸੀਂ ਦੁਬਾਰਾ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਸ਼ਰਾਰਤੀ ਤੱਤਵ ਨੇ, ਕੱਟੜਪੰਥੀ ਸੋਚ ਦੇ ਲੋਕ ਨੇ, ਇਹਨਾਂ ਤੇ ਕੜੀ ਦੀ ਕੜੀ ਜਿਹੜੀ ਸਜ਼ਾ ਜਿਹੜੀ ਆ, ਇਹਨਾਂ ਨੂੰ ਫਾਸਟ ਟਰੈਕ ਕੋਰਟ ਦੇ ਦੁਆਰਾ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਔਰ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਆ ਔਰ ਹਿੰਦੂ ਹਿਰਦੇ ਸਮਰਾਟ ਜਿਹੜੇ ਬਾਲਾ ਸਾਹਿਬ ਠਾਕਰੇ ਨੇ, ਇਹਨਾਂ ਦੀਆਂ ਨੀਤੀਆਂ ਅਸੀਂ ਘਰ ਘਰ ਤੱਕ ਪਹੁੰਚਾਉਣ ਦੇ ਲਈ ਅਸੀਂ ਜਿਹੜਾ ਆ ਪੁਰਜ਼ੋਰ ਜਿਹੜਾ ਹੈਗਾ ਕਾਰਜ ਕਰ ਰਹੇ ਹਾਂ। ਜੈ ਹਿੰਦ, ਜੈ ਭਾਰਤ, ਜੈ ਭੀਮ, ਭਾਰਤ ਮਾਤਾ ਕੀ ਜੈ।